ਦਾਦਾ ਜੀ ਤੇ ਦਾਦੀ ਜੀ ਨੂੰ ਸਮਰਪਿਤ ਛੋਟੀ ਜਿਹੀ ਰਚਨਾ। ਦਾਦਾ ਜੀ ਤੇ ਦਾਦੀ ਜੀ ਦਾ ਰਿਸ਼ਤਾ ਹੁੰਦਾ ਸਭ ਤੋਂ ਖਾਸ, ਸਾਡੇ ਭਲੇ ਲਈ ਕਰਦੇ ਸੀ ਹਰ ਪਲ ਉਹ ਅਰਦਾਸ। ਦਾਦਾ ਜੀ ਤਾਂ ਮੇਰੇ ਗੁਣਾਂ ਦੀ ਸੀ ਖਾਨ, ਮੈਨੂੰ ਤਾਂ ਹੈ ਉਹਨਾਂ ਉੱਤੇ ਰੱਬ ਜਿੰਨਾ ਮਾਣ। ਉਹਨਾਂ ਦੇ ਦਿਲਾਂ ਵਿੱਚ ਵਸਦੀ ਮੇਰੀ ਜਾਨ, ਮੈਂ ਤਾਂ ਉਹਨਾਂ ਤੋਂ ਜਾਵਾਂ ਕੁਰਬਾਨ। ਹਰ ਪਲ ਉਹ ਪੂਜਾ ਪਾਠ ਕਰਦੇ, ਸਾਰਿਆਂ ਦੀ ਗੱਲ ਹੱਸ ਹੱਸ ਜਰਦੇ। ਨਾਮ ਵੀ ਮਹਾਨ ਸੀ ਤੇ ਕੰਮ ਵੀ ਮਹਾਨ ਸੀ, ਸਾਫ਼ ਸੁਥਰੇ ਦਿਲ ਦੇ ਚੰਗੇ ਇਨਸਾਨ ਸੀ। ਸਮਝ ਤੇ ਪਿਆਰ ਨਾਲ ਪਰਿਵਾਰ ਨੂੰ ਸੀ ਜੋੜਿਆ, ਹਰ ਕਿਸੇ ਦੀ ਗੱਲ ਸੁਣੀ, ਕਿਸੇ ਦਾ ਦਿਲ ਨਹੀਂ ਉਹ ਤੋੜਿਆ। ਦਾਦੀ ਜੀ ਵੀ ਸਾਡੀ ਨਹੀਂ ਸੀ ਕਿਸੇ ਤੋਂ ਘੱਟ, ਲੱਗਣ ਨਾ ਦਿੱਤੀ ਸਾਨੂੰ ਕਦੇ ਕੋਈ ਵੀ ਸੱਟ। ਹਰ ਰੋਜ਼ ਗੁਰੂ ਦੀਆਂ ਕਹਾਣੀਆਂ ਸੁਣਾਉਂਦੀ ਸੀ, ਡੇਲੀ ਗੁਰੂ ਘਰ ਜਾਂਦੀ ਸੀ ਤੇ ਸਾਨੂੰ ਵੀ ਲਿਜਾਂਦੀ ਸੀ। ਨੂੰਹਾਂ ਤੇ ਧੀਆਂ ਵਿੱਚ ਰੱਖਦੀ ਨਹੀਂ ਸੀ ਫਰਕ, ਕਦੇ ਕਿਸੇ ਗੱਲ ਉੱਤੇ ਕਰਦੀ ਨਹੀਂ ਸੀ ਤਰਕ। ਪੋਤਿਆਂ ਤੇ ਦੋਹਤਿਆਂ ਨੂੰ ਪਿਆਰ ਬਹੁਤ ਕਰਦੀ, ਮੈਂ ਤਾਂ ਕਦੇ ਦੇਖਿਆ ਨਹੀਂ ਉਹਨਾਂ ਨੂੰ ਕਦੇ ਲੜਦੀ। ਅੱਜ ਸਰੀਰ ਕਰਕੇ ਦਾਦਾ ਦਾਦੀ ਦੋਵੇਂ ਭਾਵੇਂ ਸਾਥੋਂ ਦੂਰ ਨੇ, ਰਾਜ ਦੇ ਤਾਂ ਸੁਪਨੇ ਖਿਆਲਾਂ ਵਿੱਚ ਆਉਂਦੇ ਜ਼ਰੂਰ ਨੇ, ਰਾਜ ਦੇ ਤਾਂ ਸੁਪਨੇ ਖਿਆਲਾਂ ਵਿੱਚ ਆਉਂਦੇ ਜ਼ਰੂਰ ਨੇ।